ਇਸ ਤੋਂ ਬਾਅਦ ਆਪਾਂ ਅਗਲੇ ਸਵਾਲ ਵੱਲ ਚੱਲਾਂਗੇ ਕਿ ਜਿਹੜੀ ਮੈਂ ਗੱਲ ਕੀਤੀ ਸੀ ਕਿ ਜਿਹੜੇ ਪੰਜਾਬ ਦੇ ਇੱਕ ਰਿਟਾਇਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆ ਸੁਰੇਸ਼ ਕੁਮਾਰ ਵੱਲੋਂ ਇਹ ਇੱਕ ਅੰਗਰੇਜ਼ੀ ਟ੍ਰਿਬਿਊਨ ਦੇ ਵਿੱਚ ਜਿਹੜਾ ਇੱਕ ਆਰਟੀਕਲ ਲਿਖਿਆ ਗਿਆ, ਉਹਦੇ ਵਿੱਚ ਉਹਨਾਂ ਨੇ ਗੱਲ ਕੀਤੀ ਕਿ ਚੰਡੀਗੜ੍ਹ ਦੇ ਜਿਹੜੇ ਰਹਿਣ ਸਹਿਣ ਆ ਬੜਾ ਮਹਿੰਗਾ ਹੋ ਗਿਆ ਹੈ ਤੇ ਪੰਜਾਬ ਇਹਦਾ ਬੋਝ ਨਹੀਂ ਚੱਕ ਸਕਦਾ ਤੇ ਇਹਨੂੰ ਜਿਹੜਾ ਯੂਟੀ ਬਣਾ ਦਿੱਤਾ ਜਾਵੇ। ਕਿ ਉਹਦੇ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਸਿੰਘ ਸਾਹਿਬ, ਉਹ ਜੇ ਕਿਸੇ ਨੂੰ ਜ਼ਹਿਰ ਦੇਣਾ ਹੋਵੇ, ਜਿਹੜਾ ਤਾਂ ਹੈਗਾ ਮੂਰਖ ਬੰਦਾ, ਉਹ ਤਾਂ ਸਿੱਧੀ ਜ਼ਹਿਰ ਕੌੜੀ ਦਿੰਦਾ ਉਹਦੇ ਮੂੰਹ 'ਚ।
ਹੂੰ ਹੂੰ
ਜਿਹੜਾ ਸਿਆਣਾ ਬੰਦਾ ਹੈ, ਉਹਨੂੰ ਇੰਨੀ ਜ਼ਿਆਦਾ ਚਾਸ਼ਨੀ ਖੰਡ ਦੀ ਚਾੜਦਾ ਹੈ ਕਿ ਖੰਡ ਤਾਂ ਜਾਣ ਸਾਰ ਘੁਲ ਜਾਣੀ ਹੈ, ਮੁੜ ਕੇ ਜ਼ਹਿਰ ਦਾ ਹੀ ਅਸਰ ਹੋਊਗਾ।
ਹੂੰ ਹੂੰ
ਸੋ ਇਹ ਸੁਰੇਸ਼ ਕੁਮਾਰ ਤਿੱਖਾ ਬਹੁਤ ਹੈ, ਸਿਆਣਾ ਬਹੁਤ ਹੈ, ਪਰ ਉਹ ਸਿਆਣਪ ਕਿਹਦੀ ਗੱਲ ਕਰਦੀ ਹੈ?
ਜੀ। ਹੂੰ ਹੂੰ
ਮੈਂ ਸਿਆਣਪ ਦੀ ਗੱਲ ਦੇ ਉੱਤੇ ਕਹਿਣਾ, ਕਿਸੇ ਸੰਸਥਾ ਨੇ ਮੈਨੂੰ ਕਿਹਾ, ਉਹ ਕਾਫੀ ਬੱਚਿਆਂ ਨੂੰ ਬੜੇ ਸੇਵਾ ਭਾਵ 'ਚ ਸਕੂਲ ਦੀ ਫੀਸ ਵੀ ਦਿੰਦੇ ਨੇ, ਸਕੂਲ 'ਚ ਵੀ ਪੜ੍ਹਾਉਂਦੇ ਨੇ, ਫਿਰ ਇੰਜੀਨੀਅਰਿੰਗ ਤੇ ਮੈਡੀਕਲ ਕਾਲਜ ਵਾਸਤੇ ਤਿਆਰੀ ਕਰਾਉਂਦੇ ਨੇ, ਕਰਾਉਂਦੇ ਵੀ ਗਰੀਬ ਬੱਚਿਆਂ ਦੀ ਹੈ, ਅਮੀਰ ਨਹੀਂ ਲੈਣਾ ਉਹਨਾਂ ਨੇ। ਉਹਨਾਂ ਨੂੰ ਹੋਸਟਲ ਮੁਫਤ ਦਿੰਦੇ ਨੇ, ਕੋਚਿੰਗ ਮੁਫਤ ਕਰਾਉਂਦੇ ਨੇ, ਸਾਰਾ ਖਰਚਾ ਝੱਲਦੇ ਨੇ, ਇੱਕ ਵੀ ਪੈਸਾ ਬੱਚੇ ਨੇ ਨਹੀਂ ਲਾਉਣਾ।
ਹੂੰ ਹੂੰ
ਤੇ ਮੈਨੂੰ ਕਹਿੰਦੇ ਜੀ ਇਹ ਬੱਚਿਆਂ ਦਾ ਥੋੜ੍ਹਾ ਜਿਹਾ ਤੁਸੀਂ, ਮੈਂ ਕਿਹਾ ਤੁਸੀਂ, ਮੈਂ ਉਹ ਡਾਕਟਰ ਜਿਹੜਾ ਬਹੁਤ ਵੱਡਾ ਡਾਕਟਰ ਹੈ, ਜਿਹਨੂੰ ਡਾਕਟਰੀ ਬਹੁਤ ਜ਼ਿਆਦਾ ਆਉਂਦੀ ਹੈ, ਅੱਛਾ ਸਰਜਨ ਹੈ, ਅੱਛਾ ਫਿਜ਼ੀਸ਼ੀਅਨ ਹੈ, ਅੱਛਾ ਅੱਖਾਂ ਦਾ ਡਾਕਟਰ ਹੈ, ਅੱਛਾ ਗਾਇਨੇਕੋਲੋਜਿਸਟ ਹੈ, ਜਿਹੜਾ ਵੀ ਲੈ ਲਓ, ਹੱਡੀਆਂ ਦਾ ਅੱਛਾ ਡਾਕਟਰ ਹੈ, ਮਿੰਟਾਂ 'ਚ ਗੋਡੇ ਬਦਲ ਦਿੰਦਾ, ਗਿੱਟੇ ਬਦਲ ਦਿੰਦਾ।
ਹੂੰ ਹੂੰ
ਪਰ ਮੈਨੂੰ ਉਹ ਡਾਕਟਰ ਜਿਹੜਾ ਮਲਕ ਭਾਗੋਆਂ ਦਾ ਡਾਕਟਰ ਹੋਵੇ, ਮੈਨੂੰ ਉਹ ਡਾਕਟਰ ਪਸੰਦ ਨਹੀਂ।
ਹੂੰ
ਉਹ ਕਾਬਲ ਤਾਂ ਹੈਗਾ, ਉਹਦੀ ਕਾਬਲੀਅਤ ਤੇ ਮੇਰਾ ਕੋਈ ਸਵਾਲ ਨਹੀਂ ਹੈ, ਪਰ ਉਹਦੇ ਕੋਲ ਗਰੀਬ ਆਦਮੀ ਤਾਂ ਇਲਾਜ ਕਰਾ ਹੀ ਨਹੀਂ ਸਕਦਾ।
ਹੂੰ
ਮੈਂ ਤਾਂ ਉਸ ਡਾਕਟਰ ਨੂੰ ਪਸੰਦ ਕਰਦਾ ਜਿਹੜਾ ਲੋਕਾਂ ਦਾ ਡਾਕਟਰ ਹੋਵੇ, ਭਾਈ ਲਾਲੋਆਂ ਦਾ ਹੋਵੇ, ਉੱਥੋਂ ਗਰੀਬ ਆਦਮੀ ਇਲਾਜ ਕਰਾ ਸਕੇ।
ਬਿਲਕੁਲ। ਹੂੰ
ਸੋ ਜੇ ਗਰੀਬ ਦਾ ਇਲਾਜ ਹੋਣਾ ਹੀ ਨਹੀਂ, ਫਿਰ ਉਸ ਡਾਕਟਰ ਤੋਂ ਕੀ ਕਰਨਾ? ਸੁਰੇਸ਼ ਕੁਮਾਰ ਚੋਪੜੀ ਖਾਨ ਬਹੁਤ ਇੰਟੈਲੀਜੈਂਟ ਹੈ, ਇਮਾਨਦਾਰ ਵੀ ਹੈ, ਕੰਮ 'ਚ ਬਹੁਤ ਤਿੱਖਾ ਹੈ, ਮਿਹਨਤੀ ਬਹੁਤ ਹੈ, ਪਰ ਇਹ ਸਾਰਾ ਕੁਝ ਲੋਕਾਂ ਵਾਸਤੇ ਨਹੀਂ, ਉਹ ਆਪਦੇ ਮਤਲਬ ਆਪਦੇ ਇਸ਼ਟ ਵਾਸਤੇ ਜਿਹਨੂੰ ਉਹ ਸਮਝਦਾ, ਤੇ ਉਹ ਆਰ ਐਸ ਐਸ ਦਾ ਹੀ ਲੱਗਦਾ ਮੈਨੂੰ।
ਹੂੰ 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 ਹੂੰ
ਮੇਰੇ ਹਿਸਾਬ ਨਾਲ ਆਰ ਐਸ ਐਸ ਦੀ ਜਿਹੜੀ ਸੋਚ ਹੈ ਉਹਨੂੰ ਅੱਛੇ ਤਰੀਕੇ ਨਾਲ ਲਾਗੂ ਕਰਨ ਦੇ ਵਿੱਚ ਉਹ ਜ਼ਿਆਦਾ ਕਾਮਯਾਬ ਹੈ।
ਹੂੰ ਹੂੰ
ਕਿ ਇਹ ਜਦ ਕੈਪਟਨ ਸਰਕਾਰ ਦੇ ਜਿਹੜੇ ਫੈਸਲੇ ਹੁੰਦੇ ਸੀ, ਉਦੋਂ ਮੈਨੂੰ ਪਤਾ ਨਹੀਂ ਸੀ ਵੀ ਇਹਦੀ ਸੋਚ ਐ ਹੋਊ, ਪਰ ਮੈਂ ਇਹ ਸੋਚਦਾ ਸੀ ਇੱਕ ਤਾਂ ਇਹ ਵੀ ਬਿਊਰੋਕਰੇਟ ਨੂੰ ਲਾਇਆ ਕਿਉਂ ਹੈ ਇੱਥੇ ਇੱਦਾਂ, ਦੂਜੀ ਗੱਲ ਵੀ ਇਹ ਜਿਹੜੇ ਫੈਸਲੇ ਤਾਂ ਪੰਜਾਬ ਦੇ ਉਲਟ ਜਾ ਰਹੇ ਨੇ, ਇਹ ਐਂ ਕਿਉਂ ਹੋ ਰਹੇ ਨੇ।
ਹੂੰ ਹੂੰ
ਸੋ ਫਿਰ ਸਮਝ ਆ ਗਈ ਹੁਣ ਵੀ ਉਹ ਤਾਂ ਜਿੱਥੇ ਫਿਰ ਜਿਹਦੀ ਖਾਵਾਂ ਬਾਜਰੀ ਉਹਦੀ ਪਰਾਂ ਹਾਜ਼ਰੀ। ਤੇ ਉਹ ਕਿਉਂਕਿ ਬਹੁਤ ਇਮਾਨਦਾਰ ਬੰਦਾ ਹੋਵੇ, ਪਰ ਜੇ ਉਹ ਉਸ ਬੰਦੇ ਨਾਲ ਖੜ ਗਿਆ ਜਿਹੜਾ ਇੱਕ ਸੂਬੇ ਦਾ ਕਤਲ ਕਰਦਾ ਹੋਵੇ, ਫਿਰ ਆਪਾਂ ਉਹਦੀ ਇਮਾਨਦਾਰੀ ਕੀ ਚੱਟਣੀ ਹੈ।
ਹੂੰ ਹੂੰ ਬਿਲਕੁਲ।
ਇਸ ਕਰਕੇ ਅੱਜ ਉਹਨਾਂ ਨੇ ਜਿਹੜਾ ਸੁਰੇਸ਼ ਕੁਮਾਰ ਜੀ ਨੇ ਆਰਟੀਕਲ ਲਿਖਿਆ, ਉਹ ਇੰਨਾ ਵੱਡਾ ਪੂਰਾ ਸਜਾ ਕੇ ਲੱਗਿਆ ਹੋਇਆ ਅਖਬਾਰ ਦੇ ਵਿੱਚ, ਤੇ ਮੈਨੂੰ ਨਹੀਂ ਪਤਾ ਉਹ ਟ੍ਰਿਬਿਊਨ ਵਾਲੇ ਉਹ ਮੈਂ ਲੈਟਰ ਟੂ ਐਡੀਟਰ ਦੋ ਲਾਈਨਾਂ ਦਾ ਲਿਖਿਆ ਉਹਦੇ 'ਚ।
ਹੂੰ। ਹੂੰ।
ਮੈਂ ਲਿਖਿਆ ਹੈ ਵੀ ਸੁਰੇਸ਼ ਕੁਮਾਰ ਨੇ ਸਾਰਾ ਕੁਛ ਹੀ ਕਰਕੇ ਐਂ ਕਹਿਤਾ ਹੈ, ਜਿਵੇਂ ਅਸੀਂ ਬਚਪਨ ਦੇ ਵਿੱਚ ਸੁਣਦੇ ਆਉਂਦੇ ਸੀ ਵੀ ਜਦ ਲਾਲੇ ਨੇ ਕਿਸੇ ਦੀ ਜ਼ਮੀਨ ਲੈਣੀ ਹੋਵੇ, ਉਹਨੂੰ ਕਹਿੰਦਾ ਵੀ ਦੇਖ ਤੇਰੇ ਤਾਂ ਖਰਚੇ ਬਹੁਤ ਵੱਧ ਗਏ ਜ਼ਮੀਨ ਦੇ, ਤੇਰੇ ਤੋਂ ਜ਼ਮੀਨ ਵਾਹੀ ਨਹੀਂ ਜਾ ਸਕਦੀ, ਤੂੰ ਐਂ ਕਰ ਮੇਰੇ ਨਾਂ ਕਰਾ ਦੇ।
ਅੱਛਾ। ਹੂੰ। ਹਾਂ। ਹੂੰ।
ਤੇ ਉਹ ਤਾਂ ਫੇਰ ਮੁੱਲ ਲੈਂਦਾ ਸੀ ਉਹ ਤੋਂ। ਇਹ ਸੁਰੇਸ਼ ਕੁਮਾਰ ਜੀ ਨੇ ਇਹ ਕਹਿਤਾ ਵੀ ਤੁਹਾਡੇ ਤੋਂ ਖਰਚੇ ਚੱਲੇ ਨਹੀਂ, ਮੁਫਤ ਦੇ ਦਿਓ ਸੈਂਟਰ ਨੂੰ।
ਹੂੰ।
ਇਹ ਕਹਿਤਾ
ਹੂੰ, ਬਿਲਕੁਲ।
ਇਹਨੇ ਉਹਦਾ ਮੁਆਵਜ਼ੇ ਦੀ ਵੀ ਨਹੀਂ ਗੱਲ ਕਰੀ। ਕਹਿੰਦਾ ਹਰਿਆਣੇ ਨੂੰ ਪੈਸੇ ਦੇ ਦਿਓ, ਹਰਿਆਣੇ ਦੀ ਉਹ ਬਣਾ ਦਿਓ ਵੱਖਰੀ ਤੇ ਬਾਹਰ ਬਣਾ ਦਿਓ, ਇਹਨੂੰ ਯੂਟੀ ਰਹਿਣ ਦਿਓ ਤੇ ਇਹਨੂੰ ਦੇ ਦਿਓ ਕੇਂਦਰ ਨੂੰ ਯੂਟੀ ਬਣਾ ਦਿਓ, ਪੱਕਾ ਹੀ ਪੱਕਾ ਹੀ ਯੂਟੀ ਬਣਾ ਦਿਓ।
ਹੂੰ।
ਉਹ ਤਾਂ ਕੇਂਦਰ ਨੇ ਤਾਂ ਕਿਹਾ ਹੀ ਸੀ ਵੀ ਅਸੀਂ ਯੂਟੀ ਬਣਾਉਣੀ ਹੈ, ਉਹ ਉਦੋਂ ਅੱਗੇ ਟੱਪ ਗਿਆ।
ਹੂੰ। ਹੂੰ, ਜੀ।
ਮੈਂ ਪੱਕਾ ਇਹਨੂੰ ਫੈਸਲੇ ਕਰ ਦੋ ਵੀ ਹੈ ਹੀ ਯੂਟੀ। ਕੇਂਦਰ ਤਾਂ ਜੇ ਵਿੱਚ ਵਿਚਾਲਾ ਕਰਦਾ ਸੀ, ਇਹਨੇ ਉਹਨੂੰ ਸਿਰੇ ਲਾਤਾ।
ਹੂੰ, ਬਿਲਕੁਲ।
ਪਰ ਇੱਕ ਗੱਲ ਮੰਨੋਗੇ ਵੀ ਜੇ ਉਹਦੇ ਚ ਸਾਰੇ ਦੇ ਸ਼ਬਦ ਗਿਣੀਏ, ਲਾਈਨਾਂ ਗਿਣੀਏ, ਤਾਂ ਪਚਾਨਵੇਂ ਲਾਈਨਾਂ ਸੌ ਚੋਂ ਪੰਜਾਬ ਦੇ ਹੱਕ ਦੀਆਂ ਨੇ।
ਹੂੰ। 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 ਹੂੰ।
ਤੇ ਪੰਜ ਲਾਈਨਾਂ ਪੰਜਾਬ ਦੇ ਉਲਟ ਨੇ, ਤੇ ਉਹੀ ਪੰਜੇ ਲਾਈਨਾਂ ਸਾਰਾ ਪੱਠਾ ਫੜਾ ਦਿੰਦੀਆਂ ਨੇ। ਪਹਿਲੀ ਪਚਾਨਵੇਂ ਦਾ ਮੂੰਹ ਜਮੇ ਉਲਟਾ ਕਰ ਦਿੰਦੀਆਂ ਨੇ।
ਹੂੰ, ਜਿਵੇਂ ਤੁਸੀਂ ਤੁਸੀਂ ਸ਼ੁਰੂ ਚ ਕਿਹਾ ਸੀ ਕਿ ਅਹ, ਮਤਲਬ ਉਹਨੂੰ ਜਿਹੜੀ ਹੈ ਚਾਸ਼ਨੀ ਚੰਗੀ ਬਣਾਈ ਉਹਨੇ ਤੱਕੜੀ।
ਹਾਂ, ਜ਼ਹਿਰ ਨੂੰ ਜ਼ਹਿਰ ਨੂੰ ਜ਼ਿਆਦਾ ਵੱਡੀ ਖੰਡ ਚ ਬੜੀ ਚਾਸ਼ਨੀ ਚ ਲਪੇਟ ਕੇ ਦਿਓ ਤੇ ਪਤਾ ਹੀ ਨਾ ਲੱਗੇ ਜ਼ਹਿਰ ਦੀ।
ਹਾਂ। ਹੂੰ।
ਆਖਰੀ ਤਿੰਨ ਲਾਈਨਾਂ ਚ ਲਿਖਤਾ ਵੀ ਖਰਚਾ ਬਹੁਤ ਜ਼ਿਆਦਾ ਹੈ ਤੇ ਇੰਨਾ ਖਰਚਾ ਪੰਜਾਬ ਤੋਂ ਝੱਲਿਆ ਨਹੀਂ ਜਾਣਾ। ਹੁਣ ਮੈਂ ਖਰਚੇ ਦੀ ਗੱਲ ਦੱਸਦਾ ਜਰਾ।
ਹੂੰ।
ਮੈਂ ਕਿੰਨੇ ਵਾਰੀ ਦੇਖਦਾ ਰਹਿੰਦਾ ਸੀ ਵੀ ਨਹੀਂ ਯਾਰ ਖਰਚਾ ਖੁਰਚਾ, ਯੂਨੀਵਰਸਿਟੀ ਵਾਲੇ ਵੀ ਇਹੀ ਕਹਿੰਦੇ ਸੀ। ਇਹ ਜਿੰਨਾ ਸਾਰਿਆਂ ਦਾ, ਕਿਉਂਕਿ ਇੱਕ ਤਾਂ ਪਹਿਲਾਂ ਜਿਨ੍ਹਾਂ ਨੇ ਖਰਚਾ ਵਧਾਇਆ ਉਹੀ ਕਹਿੰਦੇ ਨੇ ਖਰਚਾ ਜ਼ਿਆਦਾ ਹੈ।
ਹੂੰ।
ਆ ਪੰਜਾਬੀ ਯੂਨੀਵਰਸਿਟੀ ਦਾ ਹਾਲ ਦੇਖ ਲਓ, ਪੰਜਾਬ ਯੂਨੀਵਰਸਿਟੀ ਦਾ ਦੇਖ ਲਓ, ਗੁਰੂ ਨਾਨਕ ਦਾ ਦੇਖ ਲਓ, ਚੰਡੀਗੜ੍ਹ ਦਾ ਦੇਖ ਲਓ, ਜਿਨ੍ਹਾਂ ਨੇ ਖਰਚਾ ਆਪ ਹੀ ਵਧਾਇਆ ਆਪਦੇ ਪੇਟ ਭਰਨ ਵਾਸਤੇ, ਉਹੀ ਦੁਹਾਈ ਦਿੰਦੇ ਨੇ ਵੀ ਖਰਚਾ ਵੱਧਦਾ।
ਹਾਂ। ਹੂੰ।
ਪਹਿਲਾ ਸਵਾਲ ਇਹ ਹੈ ਕਿ ਯੂਨੀਵਰਸਿਟੀ ਪੈਂਹਠ ਪੈਂਹਠ ਸਾਲ ਤੱਕ ਰਹਿੰਦੇ ਨੇ।
ਹੂੰ।
ਹੁਣ ਜੇ ਕੋਈ ਇਹ ਆ ਕੇ ਕਰਦੇ ਵੀ ਦੇਖੋ ਵੀ ਯੂ ਜੀ ਸੀ ਦੇ ਜਿਹੜੇ ਮਰਜ਼ੀ ਨਿਯਮ ਹੋਣ, ਅਸੀਂ ਤਾਂ ਅਠਵੰਜਾ ਸਾਲ ਤੇ ਰਿਟਾਇਰ ਕਰਾਂਗੇ, ਕੇਂਦਰ ਨੂੰ ਕਹਿ ਦੇਣ ਵੀ ਜੇ ਅਠਵੰਜਾ ਤੋਂ ਬਾਅਦ ਦੇਣਾ ਸਾਰਾ ਪੈਸਾ ਤੁਸੀਂ ਦਿਓਗੇ, ਅਸੀਂ ਨਹੀਂ ਰੱਖਦੇ।
ਹੂੰ। ਹਾਂ।
ਕਹੂਗਾ ਵੀ ਐਂ ਕਿਵੇਂ ਕਹਿ ਦੋਗੇ? ਬਾਦਲ ਸਾਹਿਬ ਦੀ ਸਰਕਾਰ ਸੀ, ਸਾਨੂੰ ਪੁੱਛਿਆ ਗਿਆ ਵੀ ਦੱਸੋ ਆਪਦੇ ਆਪਦੇ ਮਹਿਕਮੇ ਚੋਂ ਸਾਡੇ ਐਮਪੀ ਉੱਥੇ ਕੀ ਮੰਗ ਰੱਖਣ।
ਹੂੰ।
ਹਾਂ।
ਮੈਂ ਕਿਹਾ ਵੀ ਮੈਡੀਕਲ ਸਿੱਖਿਆ ਮਹਿਕਮੇ ਵੱਲੋਂ ਤਾਂ ਮੰਗ ਇਹ ਰੱਖ ਦਿਓ ਵੀ ਜੇ ਮੈਡੀਕਲ ਕਾਲਜਾਂ ਦੇ ਮਾਪਦੰਡ ਤੁਸੀਂ ਤੈਅ ਕਰਨੇ ਨੇ ਵੀ ਦਾਖਲਾ ਐਂ ਹੋਊਗਾ, ਇੱਥੇ ਇੰਨੀਆਂ ਮਸ਼ੀਨਾਂ ਹੋਣਗੀਆਂ, ਐਡਾ ਵੱਡਾ ਹਸਪਤਾਲ ਹੋਊਗਾ, ਹੈ ਤੇ ਇੰਨੇ ਟੈਸਟ ਹੋਣਗੇ, ਤੇ ਫਿਰ ਪੈਸੇ ਵੀ ਤੁਸੀਂ ਦਿਓ, ਕਿਉਂਕਿ ਤੈਅ ਤੁਸੀਂ ਕਰੋ, ਪੈਸੇ ਅਸੀਂ ਦਈਏ, ਇਹ ਤਾਂ ਕੰਮ ਖਰਾਬ ਹੈ।
ਹਾਂ। ਹੂੰ।
ਨਹੀਂ ਸਾਤੋਂ ਜਿਹੋ ਜਿਹਾ ਗਰੀਬ ਦਾ ਵੀ ਹੋਊਗਾ, ਜਿੰਨੇ ਕੁ ਸਾਡੇ ਕੋਲ ਪੈਸੇ ਹੋਣਗੇ ਉਸ ਹਿਸਾਬ ਨਾਲ ਅਸੀਂ ਇਲਾਜ ਕਰਾ ਲਾਂਗੇ, ਕਰ ਲਾਂਗੇ, ਪੜ੍ਹਾਈ ਕਰਾ ਲਾਂਗੇ।
ਬਿਲਕੁਲ। ਹਾਂ।
ਸੋ ਇਹੀ ਗੱਲ ਮੈਂ ਉਰੇ ਕਹਿਣਾ, ਮੈਂ ਇਹ ਅੱਜ ਨਹੀਂ ਕਹਿ ਰਿਹਾ, ਮੈਂ ਤਾਂ ਪੱਚੀ ਸਾਲ ਤੋਂ ਕਹਿ ਰਿਹਾ, ਅਠਾਈ ਸਾਲ ਤੋਂ ਕਹਿ ਰਿਹਾ ਵੀ ਜੇ ਕੇਂਦਰ ਨੇ ਮਾਪਦੰਡ ਤੈਅ ਕਰਨੇ ਤਾਂ ਸਾਰੇ ਪੈਸੇ ਕੇਂਦਰ ਦੇ।
ਹਾਂ।
ਨਹੀਂ ਮਾਪਦੰਡ ਅਸੀਂ ਆਪੇ ਤੈਅ ਕਰਾਂਗੇ, ਅਸੀਂ ਆਪੇ ਜਿਹੋ ਜਿਹਾ ਸਾਡਾ ਹੋਊਗਾ ਅਸੀਂ।
ਹਾਂ, ਬਿਲਕੁਲ। ਹਾਂ।
ਤੁਸੀਂ ਇੱਕ ਗਰੀਬ ਆਦਮੀ ਨੂੰ ਕਹੋ ਵੀ ਤੂੰ ਇੱਕ ਲੱਖ ਰੁਪਏ ਦਾ ਸੂਟ ਪਾਏਗਾ,
ਹਾਂ।
ਨਹੀਂ ਤਾਂ ਤੈਨੂੰ ਰਹਿਣ ਨਹੀਂ ਦੇਣਾ, ਕਿਉਂਕਿ ਤੂੰ ਤਾਂ ਬਿਮਾਰੀ ਫੈਲਾ ਦੇਂਗਾ, ਤੇਰਾ ਸੂਟ ਗੰਦਾ ਹੈ। ਫਿਰ ਉਹ ਵਿਚਾਰਾ ਉਹਦੇ ਕੋਲ ਇੱਕ ਲੱਖ ਹੈ ਨਹੀਂ, ਫਿਰ ਤਾਂ ਉਹਨੂੰ ਮਤਲਬ ਉਹਦੇ ਕੱਪੜੇ ਲਹਾ ਰਹੇ ਹੋ ਨਾ ਤੁਸੀਂ ਧੱਕੇ ਨਾਲ, ਗਲਤ ਕਾਨੂੰਨ ਬਣਾ ਕੇ।
ਹੂੰ। ਬਿਲਕੁਲ। ਹੂੰ।
ਸੋ ਇਹ ਜਿਹੜਾ ਇੱਕ ਤਾਂ ਮੇਰਾ ਸਵਾਲ ਹੈ ਕਿ ਜੇ ਕੇਂਦਰ ਨੇ ਜਿਹੜਾ ਕੁਝ ਕਰਦਾ ਵੀ ਖਰਚੇ ਇਹਨਾਂ ਨੇ ਵਧਾਤੇ, ਆਪ ਹੀ ਵਧਾਈ ਗਏ। ਹੁਣ ਮੈਨੂੰ ਮੇਰੀ ਤਾਂ ਮੋਟੀ ਜਿਹੀ ਸਮਝ ਇਹ ਹੈ ਵੀ ਅਠਵੰਜਾ ਸਾਲ ਤੇ ਰਿਟਾਇਰ ਕਰੋ, ਬਲਕਿ ਪਚਵੰਜਾ ਕਰ ਦਿਓ ਰਿਟਾਇਰਮੈਂਟ ਦੀ ਉਮਰ, ਨਵੇਂ ਚਾਰ ਚਾਰ ਬੰਦੇ ਨੂੰ ਨੌਕਰੀ ਦਿੱਤੀ ਜਾ ਸਕਦੀ ਹੈ ਪੁਰਾਣੇ ਬੰਦੇ ਦੀ ਇੱਕ ਦੀ ਤਨਖਾਹ 'ਚ ਹੀ।
ਜੀ।
ਨਵੇਂ ਬੱਚਿਆਂ ਨੂੰ ਨੌਕਰੀਆਂ ਦਿਓ, ਨਾਲੇ ਉਹ ਬਾਹਰ ਨਹੀਂ ਭੱਜਣਗੇ, ਨਾਲੇ ਹਰੇਕ ਦਾ ਰੁਜ਼ਗਾਰ ਚੱਲੂ।
ਹਾਂ।
ਫਿਰ ਜਿਹੜੀ ਉਹਨਾਂ ਨੂੰ ਨੌਕਰੀ ਦਿਆਂਗੇ ਉਹ ਤਨਖਾਹ ਸਾਰੀ ਖਰਚ ਕੇ, ਕਿਉਂਕਿ ਉਹਨਾਂ ਨੇ ਕੱਪੜੇ ਚਾਹੀਦੇ ਨੇ, ਮਕਾਨ ਚਾਹੀਦਾ, ਕੋਈ ਗੱਡੀ ਜਾਂ ਸਕੂਟਰ ਚਾਹੀਦਾ ਹੈ, ਫਿਰ ਮਾੜਾ ਮੋਟਾ ਬਾਹਰ ਜਾ ਕੇ ਘੁੰਮਣਾ ਵੀ ਹੈ, ਵਿਆਹ ਕਰਾਉਣਾ ਹੈ, ਸੋ ਸਾਰਾ ਖਰਚਾ ਕਰਨਗੇ।
ਹਾਂ। ਹਾਂ।
ਉਹ ਖਰਚਾ ਕਰਨਗੇ ਤਾਂ ਸਮਾਨ ਵਿਕੂ, ਸਮਾਨ ਵਿਕੂ ਤਾਂ ਨਵਾਂ ਸਮਾਨ ਬਣੂ, ਨਵਾਂ ਸਮਾਨ ਬਣੂ ਤਾਂ ਲੋਕਾਂ ਨੂੰ ਰੁਜ਼ਗਾਰ ਮਿਲੂ, ਦੁਕਾਨਾਂ ਚੱਲਣਗੀਆਂ, ਵਪਾਰ ਚੱਲਣਗੇ, ਖੇਤੀ ਚੱਲੂਗੀ।
ਬਿਲਕੁਲ।
ਸੋ ਇਸ ਕਰਕੇ ਤੁਸੀਂ ਨਵੇਂ ਬੰਦਿਆਂ ਨੂੰ ਨੌਕਰੀ, ਇਹ ਬੁੱਢਿਆਂ ਨੂੰ ਪੁਰਾਣਿਆਂ ਨੂੰ ਦੇਈ ਜਾਂਦੇ ਨੇ, ਉਹ ਕੀ ਕਹਿੰਦੇ, ਉਹ ਬੈਂਕ 'ਚ ਪੈ ਰਹੇ ਨੇ ਪੈਸੇ, ਬੱਚਿਆਂ ਵਾਸਤੇ ਚੱਲ ਜਾਂਦੇ ਨੇ। ਲੋਕਾਂ ਤੋਂ ਉਹ ਅਰਥਚਾਰੇ 'ਚ ਤਾਂ ਪੈਸਾ ਘੁੰਮਦਾ ਹੀ ਨਹੀਂ।
ਹੂੰ।
ਬਹੁਤ ਸਾਰੇ ਕੈਨੇਡਾ 'ਚ ਆ ਕੇ ਬਹਿ ਗਏ, ਅਮਰੀਕਾ 'ਚ ਰਿਟਾਇਰ ਹੋ ਕੇ ਉੱਥੇ ਬੈਠਿਆਂ ਨੂੰ ਪੈਨਸ਼ਨ ਦੇਈ ਜਾਂਦੇ ਨੇ।
ਬਿਲਕੁਲ ਜੀ।
ਸੋ ਇਹ ਤਰੀਕੇ ਹੁੰਦੇ ਨੇ।
ਹਾਂ।
ਇਦਾਂ ਹੀ ਇੱਥੇ ਦਾ ਮੈਂ ਕਹਿਣਾ, ਇੱਥੇ ਕੀ ਕਹਿ ਰਹੇ ਨੇ ਇਹ ਜੀ ਖਰਚਾ ਹੈ। ਪਹਿਲੀ ਗੱਲ ਸਿੰਘ ਸਾਹਿਬ, ਇਹਦਾ ਜਿਹੜਾ ਦੋ ਹਜ਼ਾਰ ਪੱਚੀ ਛੱਬੀ ਦਾ ਜਿਹੜਾ ਭਾਰਤ ਸਰਕਾਰ ਨੇ ਬਜਟ ਪਾਸ ਕਰਿਆ ਯੂਟੀ ਚੰਡੀਗੜ੍ਹ ਦਾ,
ਹਾਂ।
ਉਹ ਬਜਟ ਅਠਾਹਠ ਸੌ ਤਰਾਸੀ ਕਰੋੜ ਅਠਾਰਾਂ ਲੱਖ ਦਾ, ਅਠਾਹਠ ਸੌ ਤਰਾਸੀ ਕਰੋੜ ਅਠਾਰਾਂ ਲੱਖ ਆਹ ਬਜਟ ਹੈ।
ਹਾਂ। ਜੀ।
ਹੁਣ ਆਪਾਂ ਦੇਖੀਏ ਬਜਟ 'ਚ ਕੋਈ ਕਹਿ ਦੂਗਾ ਤਾਂ ਅਗਲੇ ਨੂੰ ਲੱਗੂ ਹਾਂ ਯਾਰ ਕਾਫੀ ਪੈਸੇ ਨੇ, ਫਿਰ ਵੀ ਹਾਲਾਂਕਿ ਇੰਨੇ ਜ਼ਿਆਦਾ ਨਹੀਂ ਹੈ।
ਹਾਂ। ਹਾਂ।
ਨੌ ਹਜ਼ਾਰ ਕਰੋੜ ਰੁਪਈਆ ਤਾਂ ਅਸੀਂ ਘਰ ਦੀ ਜਿਹੜੀ ਬਿਜਲੀ ਦੀ ਸਬਸਿਡੀ ਉਹ ਦੇਈ ਜਾਂਦੇ ਹਾਂ ਅੱਠ ਹਜ਼ਾਰ ਕਰੋੜ, ਤੇ ਸਾਨੂੰ ਸੱਤ ਹਜ਼ਾਰ ਕਰੋੜ ਇੱਥੇ ਲਾਉਣਾ ਕੀ ਔਖਾ ਹੈ।
ਹਾਂ।
ਐਡੀ ਵੱਡੀ ਧਰੋਹਰ ਤੇ। ਇੱਕ ਤਾਂ ਇਹ ਹੈ। ਪਰ ਹੁਣ ਐਂ ਤਾਂ ਨਹੀਂ ਵੀ ਇਹ ਇੰਨਾ ਜਿਹੜਾ ਬਜਟ ਹੈ ਇਹ 'ਚ ਕੋਈ ਆਮਦਨ ਨਹੀਂ।
ਹੂੰ।
ਆਪਾਂ ਦੇਖੀਏ ਆਮਦਨ ਕਿੰਨੀ ਹੈ।
ਹੂੰ।
ਚੰਡੀਗੜ੍ਹ ਤਾਂ ਆਮਦਨ ਬਹੁਤ ਜ਼ਿਆਦਾ ਹੈ। ਚੰਡੀਗੜ੍ਹ ਦੀ ਪਿਛਲੇ ਸਾਲ ਦੀ ਜਿਹੜਾ ਚੌਵੀ ਪੱਚੀ ਸੀ, ਇਕੱਤੀ ਮਾਰਚ ਨੂੰ ਖਤਮ ਹੋਇਆ ਪਿਛਲੀ ਨੂੰ, ਆ ਐਸੇ ਆ ਜਿਹੜਾ ਸਾਲ ਚੱਲ ਰਿਹਾ ਜੀ ਇਕੱਤੀ ਮਾਰਚ ਨੂੰ ਖਤਮ ਹੋਇਆ, ਉਹਦੇ ਵਿੱਚ ਇਹਦਾ ਜਿਹੜਾ ਰੈਵਨਿਊ ਇਕੱਠਾ ਹੋਣਾ ਸੀ
ਹੂੰ। ਹੂੰ।
ਉਹ ਗਿਣਿਆ ਗਿਆ ਸੀ ਇਕਾਹਠ ਸੌ ਤੇ ਪੰਦਰਾਂ ਕਰੋੜ, ਜਿਹੜਾ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਇਕੱਠਾ ਹੋ ਗਿਆ ਸੀ ਨੌ ਮਹੀਨਿਆਂ 'ਚ।
ਅੱਛਾ। ਹੂੰ।
ਉਹ ਜਿਹੜਾ ਇਕੱਠਾ ਹੋ ਗਿਆ ਸੀ ਉਹ ਤਰਤਾਲੀ ਸੌ ਤੇ ਪੈਂਤੀ ਕਰੋੜ ਇਕੱਠਾ ਹੋ ਚੁੱਕਿਆ ਸੀ ਨੌ ਮਹੀਨਿਆਂ 'ਚ ਹੀ। ਜੇ ਆਪਾਂ ਨੌ ਮਹੀਨਿਆਂ ਦੇ ਹਿਸਾਬ ਨਾਲ ਹੀ ਅੱਗੇ ਲਾ ਲਈਏ ਤਿੰਨ ਮਹੀਨਿਆਂ 'ਚ ਹੋਰ ਕਿੰਨਾ ਹੋਊਗਾ, ਉਸੇ ਹਿਸਾਬ ਨਾਲ ਲਾਈਏ ਤਾਂ ਵੀ ਸਤਵੰਜਾ ਸੌ ਕਰੋੜ ਹੋ ਜਾਂਦਾ, ਸਤਵੰਜਾ ਸੌ ਤੇ ਅੱਸੀ ਪਚਾਸੀ ਕਰੋੜ।
ਜੀ। ਹੂੰ।
ਫਿਰ ਜੇ ਅਸੀਂ ਉਹਦੇ ਤੇ ਲਾਈਏ, ਕਿਉਂਕਿ ਆਖਰੀ ਤਿੰਨ ਮਹੀਨੇ ਜ਼ਿਆਦਾ ਇਕੱਠਾ ਹੁੰਦਾ, ਕਿਉਂਕਿ ਜਿਹਦੇ ਪਹਿਲਾਂ ਪਏ ਨੇ ਬਕਾਏ ਉਹ ਵੀ ਦਿੰਦੇ ਨੇ, ਫਿਰ ਇਕੱਤੀ ਮਾਰਚ ਤੱਕ ਸਭ ਦੇਣੇ ਹੁੰਦੇ ਨੇ, ਇਸ ਕਰਕੇ ਉਹ ਛੇ ਹਜ਼ਾਰ ਕਰੋੜ ਬਣ ਜਾਂਦਾ।
ਹੂੰ। ਜੀ।
ਹੁਣ ਜਿਹੜਾ ਛੇ ਹਜ਼ਾਰ ਕਰੋੜ ਉਹਦੇ ਚ ਅਗਲੇ ਸਾਲ ਹਮੇਸ਼ਾ ਹੀ ਹਰ ਸਾਲ ਵਾਧਾ ਹੁੰਦਾ।
ਹੂੰ।
ਜੇ ਦਸ ਪਰਸੈਂਟ ਵੀ ਵਾਧਾ ਹੋਵੇ ਤਾਂ ਛਿਆਹਠ ਸੌ ਕਰੋੜ ਹੋ ਸਕਦਾ। ਮੈਂ ਕਿਹਾ ਵੀ ਚਲੋ ਮੰਨ ਲਓ ਵੀ ਚੌਂਹਠ ਸੌ ਕਰੋੜ ਹੋ ਜੂ। ਹੁਣ ਜੇ ਚੌਂਹਠ ਸੌ ਕਰੋੜ ਇੱਥੋਂ ਆਮਦਨ ਹੋ ਜਾਣੀ ਹੈ ਤੇ ਉਣੱਤਰ ਸੌ ਕਰੋੜ ਇਹਦਾ ਖਰਚਾ ਅਠਾਹਠ ਸੌ ਤਿਰਾਸੀ ਕਰੋੜ,
ਹੂੰ। ਹੂੰ। ਜੀ।
ਤੇ ਰੁਪਈਆ ਤਾਂ ਚਾਰ ਸੌ ਤਿਰਾਸੀ ਕਰੋੜ ਦਾ ਹੀ ਰਹਿ ਗਿਆ।
ਬਿਲਕੁਲ।
ਕੁਛ ਘਟਾਇਆ ਨਹੀਂ, ਕੁਛ ਵਧਾਇਆ ਨਹੀਂ। ਸਰਕਾਰ ਦੇ ਅੰਕੜੇ ਨੇ, ਭਾਰਤ ਸਰਕਾਰ ਦੇ ਅੰਕੜੇ ਨੇ, ਮੇਰੇ ਤਾਂ ਹੈ ਨਹੀਂ ਇਹ।
ਹੂੰ। ਹੂੰ। ਹੂੰ।
ਜਿਹੜੀ ਮੈਂ ਟੈਕਸ ਇਕੱਠਾ ਹੋਇਆ ਦੱਸਿਆ, ਉਹ ਕੈਗ ਨੇ ਦੱਸਿਆ। ਕੈਗ ਸਭ ਤੋਂ ਉੱਚੀ ਸੰਸਥਾ ਹੈ, ਉਹ ਤਾਂ ਪੈਸੇ ਪੈਸੇ ਦਾ ਹਿਸਾਬ ਰੱਖਦੀ ਹੈ। ਹੁਣ ਦੂਜੀ ਗੱਲ, ਉਹ ਜਿਹੜਾ ਚਾਰ ਸੌ ਤਿਰਾਸੀ ਕਰੋੜ ਹੈ, ਹੁਣ ਇੱਥੇ ਕੀ ਹੈ?
ਜੀ।
ਇੱਥੇ ਜੀ ਹਰੇਕ ਮਹਿਕਮੇ ਦੇ ਮੁਖੀ ਲਾਏ ਹੋਏ ਨੇ। ਇਹਦਾ ਇੱਕ ਜ਼ਿਲ੍ਹਾ ਬਣ ਜੂਗਾ, ਜ਼ਿਲ੍ਹਿਆਂ 'ਚ ਤਾਂ ਜ਼ਿਲ੍ਹਾ ਜ਼ਿਲ੍ਹਾ ਅਧਿਕਾਰੀ ਚਾਹੀਦਾ, ਉੱਥੇ ਮੁਖੀ ਤਾਂ ਚਾਹੀਦਾ ਹੀ ਨਹੀਂ।
ਹੂੰ।
ਪੁਲਿਸ ਦੇ ਵਿੱਚ ਲਾ ਲਓ, ਪੁਲਿਸ ਦਾ ਇੱਥੇ ਅੰਬਲਾ ਤਾਂ ਡੀਜੀਪੀ ਨਹੀਂ, ਆਈਜੀ ਤਾਂ ਹੈਗਾ ਹੀ ਹੈਗਾ, ਆਈਜੀ, ਡੀਆਈਜੀ, ਜ਼ਿਲ੍ਹਿਆਂ 'ਚ ਆਈਜੀ ਦੀ ਲੋੜ ਹੀ ਨਹੀਂ ਹੈ।
ਹਾਂ।
ਫਿਰ ਇੱਥੇ ਸੈਕਟਰੀ ਨੇ, ਇੱਥੇ ਉੱਥੇ ਤਾਂ ਡੀਸੀ ਨੇ ਜ਼ਿਲ੍ਹਿਆਂ 'ਚ ਤਾਂ, ਵੱਧ ਤੋਂ ਵੱਧ ਕਮਿਸ਼ਨਰ ਨੇ।
ਹਾਂ। ਹਾਂ।
ਜੇ ਆਪਾਂ ਪੁਲਿਸ ਕਮਿਸ਼ਨਰੇਟ ਵੀ ਬਣਾ ਦਈਏ ਇਹਨੂੰ, ਉਹਦੇ ਬਰਾਬਰ ਬਣਾ ਦਈਏ ਲੁਧਿਆਣੇ ਦੇ, ਤਾਂ ਵੀ ਇੱਕ ਪੁਲਿਸ ਕਮਿਸ਼ਨਰ ਹੀ ਹੋਏਗਾ ਨਾ।
ਹਾਂ। ਹਾਂ। ਬਿਲਕੁਲ।
ਆ ਜਿਹੜੇ ਇੰਨੇ ਉੱਤੇ ਹੋਰ ਫਾਲਤੂ ਨੇ, ਇਹ ਤਾਂ ਬਚ ਬਚਣਗੇ ਨਾ। ਇੱਦਾਂ ਹੀ ਸੈਕਟਰੀਏਟ ਵੱਖਰੀ ਲੋੜ ਹੀ ਨਹੀਂ, ਕਿਉਂਕਿ ਸੈਕਟਰੀਏਟ ਤਾਂ ਸਾਡੀ ਆਪਣੀ ਚੱਲੀ ਜਾ ਰਹੀ ਹੈ, ਉਹਦੇ 'ਚ ਹੀ ਜਾਣਾ, ਤੇ ਇਹਨਾਂ ਨੂੰ ਤਾਂ ਜ਼ਿਲ੍ਹਾ ਦਫ਼ਤਰ ਚਾਹੀਦੇ ਨੇ।
ਹੂੰ।
ਉਹ ਸੈਕਟਰੀਏਟ ਨੂੰ ਜ਼ਿਲ੍ਹਾ ਦਫ਼ਤਰ ਬਣਾ ਦਾਂਗੇ, ਨਵੇਂ ਦਫ਼ਤਰ ਵੀ ਨਹੀਂ ਖੋਲ੍ਹਣੇ ਪੈਣੇ,
ਹੂੰ। ਬਿਲਕੁਲ।
ਸਾਰੇ ਇਕੱਠੇ ਕਰ ਦਾਂਗੇ ਵੀ ਸਭ ਦੇ ਜ਼ਿਲ੍ਹਾ ਦਫ਼ਤਰ ਉੱਥੇ ਹੀ। ਫਿਰ ਇਸ ਤੋਂ ਅੱਗੇ ਹਰੇਕ ਜ਼ਿਲ੍ਹੇ ਦਾ ਮੁਖੀ ਤਾਂ ਚਾਹੀਦਾ ਹੀ ਨਹੀਂ, ਜ਼ਿਲ੍ਹੇ ਦਾ ਮੁਖੀ ਚਾਹੀਦਾ, ਰਾਜ ਦਾ ਮੁਖੀ ਤਾਂ ਨਹੀਂ ਨਾ ਚਾਹੀਦਾ।
ਹੂੰ। ਹੂੰ।
ਇੱਥੇ ਹੁਣ ਜਿਹੜਾ ਡੀਪੀਆਈ ਲਾਇਆ ਹੋਇਆ ਕਾਲਜਾਂ ਦਾ, ਸਕੂਲਾਂ ਦਾ, ਉਹਦੀ ਕੀ ਲੋੜ ਹੈ?
ਹਾਂ।
ਉਹ ਇਹਦੀਆਂ ਹੋ ਜਾਣਗੀਆਂ ਪੋਸਟਾਂ। ਸੋ ਜਿੰਨੇ ਅਸੀਂ ਵਿਭਾਗ ਪੈਦਾ ਕਰਤੇ, ਇੱਕ ਸਟੇਟ ਗਿਆਰਾਂ ਲੱਖ ਦੀ ਆਬਾਦੀ ਹੈ, ਗਿਆਰਾਂ ਲੱਖ ਦੀ ਆਬਾਦੀ ਤੁਸੀਂ ਇੰਨੇ ਪੋਸਟਾਂ ਉੱਪਰਲੀਆਂ ਭਾਰ ਵਧਾਤਾ ਹੈ ਤੇ ਟੋਕਰਾ ਵੱਡਾ ਰੱਖਤਾ ਉਹਦੇ ਸਿਰ ਤੇ ਪੱਗ ਅਫਸਰਾਂ ਦੀ, ਉਹ ਅਫਸਰਾਂ ਦੀ ਧਾਰ ਖਤਮ ਹੋਊ, ਉਹਦੀ ਕੀ ਲੋੜ ਹੈ?
ਹਾਂ। ਹਾਂ।
ਜ਼ਿਲ੍ਹਾ ਹੈ ਨਾ, ਜ਼ਿਲ੍ਹੇ ਜਿੱਡੀ ਮਿਲ ਜਾਏਗੀ।
ਬਿਲਕੁਲ।
ਗਿਆਰਾਂ ਲੱਖ ਦੀ ਸਾਰੀ ਆਬਾਦੀ ਹੈ।
ਹਾਂ।
ਔਰ ਹੱਦ ਇਹ ਹੈ ਵੀ ਇਹ ਗਿਆਰਾਂ ਲੱਖ ਦੀ ਜਿਹੜੀ ਆਬਾਦੀ ਹੈ, ਜੇ ਆਪਾਂ ਦੇਖੀਏ ਹੂੰ ਤੇ ਪੰਜਾਬ ਦੇ ਜਿਹੜੇ ਵੱਡੇ ਜ਼ਿਲ੍ਹੇ ਨੇ, ਲੁਧਿਆਣਾ ਉਹਦੀ ਸੈਂਤੀ ਲੱਖ ਦੀ ਹੈ।
ਹਾਂ। ਹੂੰ।
ਇਹਦੇ ਬਰਾਬਰ ਸਾਰੇ ਫਾਜ਼ਿਲਕਾ ਤੇ ਆਪਣਾ ਇਹ ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਸੰਗਰੂਰ, ਸੰਗਰੂਰ ਦੀ ਹੁਣ ਥੋੜ੍ਹੀ ਘੱਟ ਗਈ ਹੋਊਗੀ, ਪਟਿਆਲਾ, ਗੁਰਦਾਸਪੁਰ, ਇਹਨਾਂ ਸਾਰਿਆਂ ਦੀ ਆਬਾਦੀ ਇਹ ਤੋਂ ਵੱਧ ਹੈ।
ਹਾਂ। ਬਿਲਕੁਲ।
ਆਹ ਮਾੜੀ ਮੋਟੀ ਬਸ ਕਹਿ ਲਓ ਵੀ ਕਪੂਰਥਲਾ ਲਾ ਲਓ, ਆਹ ਮੋਹਾਲੀ ਲਾ ਲਓ ਤੇ ਫਤਿਹਗੜ੍ਹ ਸਾਹਿਬ ਲਾ ਲਓ, ਤੇ ਇਹ ਪੰਜ ਚਾਰ ਜ਼ਿਲ੍ਹੇ ਛੋਟੇ ਛੋਟੇ ਨੇ।
ਹਾਂ, ਜਿਹੜੇ ਛੋਟੇ ਨੇ। ਹਾਂ। ਹਾਂ।
ਜਾਂ ਫਰੀਦਕੋਟ ਲਾ ਲਓ, ਫਰੀਦਕੋਟ ਕਾਫੀ ਛੋਟਾ ਹੈ।
ਜੀ। ਹਾਂ।
ਬਾਕੀ ਮੁਕਤਸਰ ਦੀ ਤਕਰੀਬਨ ਇੰਨੀ ਹੋਈ ਆ, ਮਾਨਸਾ ਦੀ ਤਕਰੀਬਨ ਇੰਨੀ ਹੋਈ ਆ, ਬਠਿੰਡੇ ਦੀ ਤਕਰੀਬਨ ਇੰਨੀ ਹੋਈ ਆ।
ਬਿਲਕੁਲ, ਬਿਲਕੁਲ, ਹਾਂ।
ਤੇ ਤੁਸੀਂ ਕੀ ਕਹਿੰਦੇ ਹੋ, ਇੱਕ ਜ਼ਿਲ੍ਹੇ ਜਿੰਨੀ ਆਬਾਦੀ 'ਚ ਪੈਸਾ ਖਰਚੀ ਜਾਂਦੇ ਹੋ, ਫਿਰ ਅੱਗੇ ਕੀ ਹੋਊਗਾ? ਅੱਗੇ ਇਹ ਹੋਊਗਾ ਵੀ ਇੱਥੇ ਬਿਜਲੀ ਮੁਫਤ ਵਰਗੀ ਦਿੱਤੀ ਜਾ ਰਹੀ ਹੈ, ਤੁਸੀਂ ਆਪਦਾ ਪੰਜਾਬ ਦੇ ਰੇਟ ਲੱਗਣਗੇ। ਪੰਜਾਬ ਤੁਸੀਂ ਜਿਹੜੇ ਅਮੀਰਾਂ ਨੂੰ ਬਿਜਲੀ ਮੁਫਤ ਦੇ ਰਹੇ ਹੋ ਉਹ ਬੰਦ ਕਰ ਦਿਓ, ਉਹਨੇ ਨਾਲ ਹੀ ਚੱਲ ਜੂ ਕੰਮ।
ਹੂੰ। ਬਿਲਕੁਲ।
ਜਿਹੜੇ ਤਿੰਨ ਤਿੰਨ ਸੌ ਯੂਨਿਟ ਤੁਸੀਂ ਦੋ ਦੋ ਲੱਖ ਤਨਖਾਹ ਲੈਣ ਵਾਲੇ ਨੂੰ, ਤਿੰਨ ਤਿੰਨ ਲੱਖ ਵਾਲੇ ਨੂੰ ਮੁਫਤ ਦੇ ਰਹੇ ਹੋ, ਮੇਰੇ ਵਰਗਾ ਜਿਹੜਾ ਦੋ ਲੱਖ ਪੈਨਸ਼ਨ ਲੈਂਦਾ ਉਹਨੂੰ ਤਿੰਨ ਸੌ ਯੂਨਿਟ ਮੁਫਤ ਕਿਉਂ ਬਈ?
ਹਾਂ। ਹੂੰ।
ਬੱਸ ਜਿਹੜੀ ਬੀਬੀ ਨੇ ਪੰਦਰਾਂ ਹਜ਼ਾਰ ਦਾ ਪਰਸ ਪਾਇਆ ਬਾਂਹ 'ਚ, ਉਹਨੂੰ ਮੁਫਤ ਬੱਸ ਸਫ਼ਰ ਕਿਉਂ ਬਈ? ਉਹ ਬਚਾ ਲਓ, ਅਮੀਰਾਂ ਤੋਂ ਲੈ ਲਓ ਪੈਸਾ, ਗਰੀਬ ਨੂੰ ਤਾਂ ਜਾਣ ਦਿਓ, ਗਰੀਬ ਨੂੰ ਬੱਸ ਵੀ ਮੁਫਤ, ਗਰੀਬ ਨੂੰ ਬਿਜਲੀ ਵੀ ਮੁਫਤ ਦਿਓ, ਉਹਨੂੰ ਹੱਕ ਹੈ।
ਹੂੰ, ਜੀ।
ਅਮੀਰ ਨੂੰ ਜਿਹਨੂੰ ਪੈਸੇ ਇੰਨੇ ਦੇ ਰਹੇ ਉਹ ਲੈ ਲਓ। ਸੋ।